ਅੱਠ ਸੌ ਪਚਵੰਜਾ four star reverse P T O double pump Sonalika D I ਸੱਠ ਦਾ।
ਨਾ ਹਾਂਜੀ ਹਾਂ, ਇਹ ਮਾਡਲ ਦੋ ਹਜ਼ਾਰ ਸੱਤ ਹੈ ਵੀਰੇ।
ਇਹ ਕਿੰਨੇ ਮਾਡਲ ਹੈ ਜੀ?
ਇਹ ਨਾ ਚੌਦਾਂ ਵਾਲੇ ਟਾਇਰਾਂ 'ਚ ਹੁੰਦਾ ਹੈਗਾ, ਤੇਲ ਬ੍ਰੇਕਾਂ ਹੁੰਦੀਆਂ, ਡਿਸਟ੍ਰੀਬਿਊਟਰ ਹੁੰਦਾ ਇਹਦੇ ਟਰੈਕਟਰ ਦੇ।
ਸੱਤ ਮਾਡਲ। ਠੀਕ ਹੈ ਜੀ। ਇਹ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ।
ਇਹ ਪਲੱਸ ਵਾਲਾ ਵੀਰੇ ਦੋ ਹਜ਼ਾਰ ਅੱਠ ਮਾਡਲ ਹੈਗਾ, ਇਹ ਤਿੰਨ ਸਪੀਡ ਹੋਇਆ ਵਾ ਹੈਗਾ।
ਠੀਕ ਹੈ ਜੀ, ਟੀ ਐਕਸ ਮਾਡਲ ਚ ਥ੍ਰੀ ਸਪੀਡ ਹੋਇਆ ਹੋਇਆ।
ਹਾਂ, ਡਿਸਟ੍ਰੀਬਿਊਟਰ ਲੱਗਿਆ ਵਾ ਇਹਦੇ ਡਬਲ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਆਪਾਂ ਪਹੁੰਚੇ ਹਾਂ Barnala Tractor Mandi ਤੇ। ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਬਾਈ ਗੱਗੂ ਨਾਲ ਮਿਲਾਉਣਾ ਤੁਹਾਨੂੰ ਆਪਾਂ। ਬਣੇ ਰਹੋ ਵੀਡੀਓ ਨਾਲ ਐਂਡ ਤੱਕ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਜੀ?
ਬਹੁਤ ਵਧੀਆ ਭਰਾ, ਬਹੁਤ ਵਧੀਆ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਲੈ ਕੇ ਆਏ ਜੀ?
ਟਰੈਕਟਰ ਅੱਜ ਲਿਆਂਦੇ ਸੀ, ਸੱਤ ਅੱਠ ਲਿਆਂਦੇ ਸੀ ਵੀਰੇ।
ਠੀਕ ਹੈ ਜੀ।
ਹਾਂ
ਤੇ ਆਪਾਂ ਸਭ ਤੋਂ ਪਹਿਲਾਂ ਟਰੈਕਟਰਾਂ ਬਾਰੇ ਦਿੰਨੇ ਆ ਬਾਈ ਜਾਣਕਾਰੀ, ਫਿਰ ਬਾਈ ਦਾ ਆਪਾਂ ਐਡਰੈਸ ਦੇਵਾਂਗੇ।
ਜੀ ਹਾਂ।
ਸਾਹਮਣੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਸਿੰਗਲ ਸਟਾਰ। ਕਿੰਨੇ ਮਾਡਲ ਹੈ ਜੀ ਇਹ?
ਇਹ ਮਾਡਲ ਦੋ ਹਜ਼ਾਰ ਪੰਜ ਹੈ ਵੀਰੇ,
ਪੰਜ ਮਾਡਲ ਆ। ਟਾਇਰਾਂ ਦੀ ਕੀ?
ਛੇ ਛੇ ਮਾਡਲ ਹੈਗਾ।
ਛੇ ਮਾਡਲ ਆ।
ਹਾਂ,
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਤਾਂ ਹੈਗੇ ਪਚਾਸੀ ਇੱਕ ਪੈਸੇ ਟਾਇਰ ਹੈਗੇ ਚੌਕੜੇ, ਪਚਾਸੀ ਲਾ ਲਓ, ਨੱਬੇ ਲਾ ਲਓ ਬਸ।
ਠੀਕ ਹੈ ਜੀ, ਠੀਕ ਹੈ ਜੀ।
ਹੂੰ
ਤੇ ਰੰਗ ਪੇਂਟ ਦੀ ਜੇ ਗੱਲਬਾਤ ਕਰੀਏ ਜੀ?
ਰੰਗ ਪੇਂਟ ਸੋਹਣਾ ਟਰੈਕਟਰ ਆ, ਖੁੱਲਿਆ ਖੱਲਿਆ ਨਹੀਂ ਹੈਗਾ। ਟਰੈਕਟਰ ਦਾ ਕਲੱਚ ਵੀ ਨਹੀਂ ਖੁੱਲਿਆ ਵੀਰੇ ਹਲੇ, ਕਲੱਚ ਵੀ ਸੀਲਡ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ।
ਰੰਗ ਪੇਂਟ ਨੂੰ ਸਾਡਾ ਥੋੜਾ ਜਿਹੀ ਮਾੜੀ ਮੋਟੀ ਆਦਤ ਹੁੰਦੀ ਆ ਵਪਾਰੀਆਂ ਦੀ, ਜਿਵੇਂ ਇੱਥੋਂ ਜੋ ਲਿਆ ਵਾ ਸੀ ਇੱਥੇ ਜੇ ਮਾੜਾ ਲਾਤਾ ਹੈ, ਹਾਂ ਜਿਵੇਂ ਆ ਬੰਪਰ ਕਰਾਤਾ ਬਸ, ਐ ਮਾੜੇ ਮੋਟੇ ਜਿਹਾ ਐਂ ਹੁੰਦਾ ਵੀ ਚੱਲ ਕਰਾ ਦਈਏ।
ਹਾਂਜੀ ਹਾਂਜੀ, ਮਾੜੀ ਮੋਟੀ ਟੱਚਿੰਗ ਹੋਈ ਆ ਹਲਕੀ ਜੀ। ਠੀਕ ਹੈ ਜੀ,
ਆਹ ਦੇਖ ਇਧਰੋਂ ਵੀ ਆ ਹੋਇਆ ਵਾ, ਅੱਡੀ ਦਿਖੀ ਜਾਂਦਾ ਆਪਾਂ ਨੂੰ।
ਠੀਕ ਹੈ ਬਾ। ਹਾਂਜੀ ਹਾਂਜੀ ਬਾਈ ਜੀ।
ਇਹ ਸਪੈਂਡਲ ਜਦੋਂ ਗਰੀਸ ਗਰੂਸ ਕਰਦੇ ਨਾ, ਸਪੈਂਡਲ ਕੱਢਦੇ ਉਦੋਂ ਲੈ ਜਾਂਦਾ ਇੱਥੋਂ।
ਠੀਕ ਹੈ ਜੀ, ਦੱਸ ਕੇ ਦਿੰਦੇ।
ਹਾਂ, ਬਾਕੀ ਟਰੈਕਟਰ ਹੈਗਾ ਜਿੰਨਾ ਜੈਨੀ ਨਾ ਟਰੈਕਟਰ ਸਾਰਾ ਸਾਫ ਸੁਥਰਾ ਟਰੈਕਟਰ ਆ।
ਠੀਕ ਹੈ ਜੀ, ਠੀਕ ਹੈ। ਇੰਜਨ ਗੇਅਰ ਦੀ ਗਾਰੰਟੀ ਹੋਊ ਬਾਈ?
ਹਾਂ ਹਾਂ, ਇੰਜਨ ਗੇਅਰ ਚਾਹੇ ਅਗਲਾ ਘੰਟਾ ਚਲਾ ਕੇ ਦੇਖ ਲੈ ਯਾਰ, ਕੋਈ ਗੱਲ ਹੀ ਨਹੀਂ ਕੋਈ।
ਠੀਕ ਹੈ ਜੀ। ਕਾਗਜ਼ ਪੱਤਰਾਂ ਦੀ ਬਾਈ ਜ਼ਿੰਮੇਵਾਰੀ ਫੁੱਲ ਆ?
ਹੂੰ ਹਾਂ ਹਾਂ, ਕਾਗਜ਼ ਪੱਤਰਾਂ ਦੀ ਸਾਰਾ ਕੁਝ ਆਪਣੀ ਦੁਕਾਨਦਾਰੀ ਹੈ ਵੀਰੇ, ਐਂ ਨਹੀਂ ਹੈਗਾ ਵੀ ਇੱਕ ਵਾਰੀ ਟਰੈਕਟਰ ਦੇਤਾ ਆਪਾਂ ਅਗਲੇ ਨਾਲ ਮੁੜ ਕੇ ਵਰਤਣਾ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ। ਪੱਕਾ ਆਪਣਾ ਵਰਤਣ ਵਾਲਾ ਕੰਮ ਆ।
ਹਾਂ ਜੀ ਹਾਂ।
ਇਹ ਛੇ ਮਾਡਲ ਕੀ ਡਿਮਾਂਡ ਕਰਦੇ ਆ ਜੀ?
ਇਹਦੀ ਦੋ ਲੱਖ ਪਚਾਸੀ ਹਜ਼ਾਰ ਮੰਗਦੇ ਆ ਵੀਰੇ, ਬਾਕੀ ਮੌਕੇ ਤੇ ਹੋ ਜਾਂਦਾ ਹੁੰਦਾ,
ਹਾਂਜੀ, ਠੀਕ ਹੈ ਜੀ। ਜਿਹੜਾ ਵੀਡੀਓ ਦੇਖ ਕੇ ਹੋ ਜਾਊਗਾ?
ਦੇ ਦਾਂਗੇ ਸੱਤਰ ਕੁ ਹਜ਼ਾਰ ਦਾ ਦੇ ਦਾਂਗੇ।
ਠੀਕ ਹੈ ਜੀ।
ਹਾਂ ਜੀ ਹਾਂ, ਦੋ ਲੱਖ ਸੱਤਰ ਹਜ਼ਾਰ ਦਾ ਹੋ ਜਾਂਦਾ ਹੁੰਦਾ ਇੰਨਾ ਕੁ ਤਾਂ।
ਦਸ ਪੰਦਰਾਂ ਹਜ਼ਾਰ ਦਾ ਮਾਨਤਾਨ ਹੋ ਜੂ। ਅੱਗੇ ਜੀ,
ਅੱਗੇ ਅੱਠ ਸੌ ਪਚਵੰਜਾ ਪੀ ਬੀ ਪੈਂਹਠ
ਅੱਗੇ ਆ ਗਿਆ ਜੀ ਪੀਵੀ ਪੈਂਹਠ ਮੋਹਾਲੀ ਦਾ ਸਵਰਾਜ ਅੱਠ ਸੌ ਪਚਵੰਜਾ four star reverse P T O double pump ਤੇ ਡਿਸਟ੍ਰੀਬਿਊਟਰ ਜੀ।
ਨੌ। ਹਾਂਜੀ, ਡਿਸਟ੍ਰੀਬਿਊਟਰ ਦਾ ਹੈ ਨਹੀਂ ਮੇਰੇ, ਬਾਰਾਂ ਚ ਆਏ ਨਹੀਂ ਡਿਸਟ੍ਰੀਬਿਊਟਰ।
ਠੀਕ ਹੈ ਜੀ, ਠੀਕ ਹੈ ਜੀ। ਬਾਰਾਂ ਮਾਡਲ ਆ, ਰੰਗ ਪੇਂਟ ਦਾ ਪੂਰਾ ਸੋਹਣਾ ਟਰੈਕਟਰ ਆ।
ਹਾਂ, ਚੰਗਾ ਟਰੈਕਟਰ ਹੈ ਵੀਰੇ।
ਦੇਖੋ ਬਈ ਕੰਡੀਸ਼ਨ ਤੁਸੀਂ ਰੰਗ ਪੇਂਟ ਦੀ ਟਰੈਕਟਰ ਦੀ, ਪੂਰੀ ਓਕੇ ਰਿਪੋਰਟਾਂ 'ਚ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ ਜੀ?
ਟਾਇਰ ਤਾਂ ਵੀਰੇ ਹੈਗੇ ਪਚਾਸੀ ਨੱਬੇ ਪੈਸੇ ਹੈਗੇ ਟਾਇਰ ਤਾਂ, ਪਿਛਲੇ ਪਚਾਸੀ ਕੁ ਪੈਸੇ ਮੰਨ ਲਓ, ਮੂਹਰਲੇ ਨੱਬੇ ਕੁ ਪੈਸੇ ਹੈਗੇ।
ਠੀਕ ਹੈ ਜੀ, ਠੀਕ ਹੈ ਜੀ।
ਮੂਹਰਲੇ ਐਮ ਆਰ ਐਫ ਦੇ ਆ, ਪਿਛਲੇ ਅਲਾਈਅੰਸ ਦੇ ਹੈਗੇ।
ਅਲਾਇੰਸ ਦੇ ਆ ਗਏ ਜੀ, ਅਲਾਇੰਸ ਦੇ ਆ ਗਏ ਬਈ ਬਾਈਕ ਵਾਲੇ ਟਾਇਰ।
ਹਾਂਜੀ ਹਾਂ।
ਸੋਲਾਂ ਦੇ ਟਾਇਰਾਂ 'ਚ ਹੈ ਜੀ?
ਨਹੀਂ ਨਹੀਂ, ਚੌਦਾਂ ਵਾਲੇ ਟਾਇਰ ਹੈ ਵੀਰੇ।
ਚੌਦਾਂ ਚੌਦਾਂ ਦੇ ਟਾਇਰਾਂ 'ਚ।
ਕਿਉਂਕਿ ਸਾਈਜ਼ ਥੋੜਾ ਜਿਹਾ ਨਾ ਅਲਾਇੰਸ ਦਾ ਵੱਡਾ ਹੁੰਦਾ ਸਾਈਜ਼ ਦੂਜਾ ਐਮ ਆਰ ਐਫ ਨਾਲੋਂ ਜਾਂ ਦੂਜਿਆਂ ਨਾਲੋਂ ਇਹਦਾ ਸਾਈਜ਼ ਥੋੜਾ ਵੱਡਾ ਹੁੰਦਾ ਤੇ ਹੁੰਦੇ ਵੀ ਥੋੜੇ ਮਹਿੰਗੇ ਆ ਉਹਨਾਂ ਨਾਲੋਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
Power steering, double pump, ਬਾਰਾਂ ਮਾਡਲ ਹੈ। ਡਿਮਾਂਡ ਕੀ ਹੈ ਜੀ?
ਡਿਮਾਂਡ ਦਾ ਇਹਦੀ ਚਾਰ ਲੱਖ ਪੈਂਹਠ ਹਜ਼ਾਰ ਕਰਦੇ ਆ ਵੀਰੇ।
ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਬਾਕੀ ਮੌਕਾ ਹੋ ਜਾਂਦਾ ਹੁੰਦਾ, ਇਹਦਾ ਆਪਾਂ ਕਿਹੜਾ ਗਿਣ ਕੇ ਪਾਏ ਹੁੰਦੇ ਵੀ ਇੰਨੇ ਹੀ ਲੈਣੇ ਹੈਗੇ, ਮੌਕੇ ਨਾਲ ਜਿੰਨਾ।
ਠੀਕ ਹੈ ਜੀ।
ਹੁਣ ਜਿਵੇਂ ਅੱਜ ਦੋ ਆਹ ਟਰੈਕਟਰ ਵਿੱਚੇ ਸੋਨਾਲੀਕਾ ਸੀਗਾ ਹੁਣ ਇੱਥੇ ਹੈਂ, ਉਹ ਬੰਦੇ ਮਿੱਤਰ ਪਿਆਰੇ ਆ ਗਏ, ਥੋੜੀ ਦਾਬ ਵੱਧ ਪੈ ਗਈ ਤਾਂ ਚੱਲ ਜਾਇਜ਼ ਕਰਕੇ ਦੇ, ਉਹ ਤਾਂ ਹੋ ਜਾਂਦਾ ਹੁੰਦਾ।
ਹਾਂਜੀ, ਵੱਧ ਮਾਨਤਾਨ ਹੋ ਗਿਆ। ਠੀਕ ਹੈ ਜੀ। ਅੱਗੇ ਆ ਗਿਆ ਬਾਈ ਸੋਨਾਲੀਕਾ ਡੀ I ਸੱਠ ਦਾ।
ਹਾਂ, ਇਹ ਮਾਡਲ ਦੋ ਹਜ਼ਾਰ ਸੱਤ ਆ ਵੀਰੇ।
ਇਹ ਕਿੰਨੇ ਮਾਡਲ ਹੈ ਜੀ?
ਇਹ ਨਾ ਚੌਦਾਂ ਵਾਲੇ ਟਾਇਰਾਂ 'ਚ ਹੁੰਦਾ ਹੈਗਾ, ਤੇਲ ਬ੍ਰੇਕਾਂ ਹੁੰਦੀਆਂ, ਡਿਸਟ੍ਰੀਬਿਊਟਰ ਹੁੰਦਾ ਇਹਦੇ ਟਰੈਕਟਰ ਦੇ, ਪਰ ਪਾਵਰ ਨਹੀਂ ਹੁੰਦਾ, ਸਿੰਪਲ ਸਟੀਅਰਿੰਗ ਹੁੰਦਾ ਇਹ ਟਰੈਕਟਰ।
ਸੱਤ ਮਾਡਲ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਆ ਗਈ ਚੌਦਾਂ ਦੇ ਟਾਇਰਾਂ 'ਚ, ਸਿੰਗਲ ਪੰਪ 'ਚ।
ਹਾਂ, ਵੇਟ ਨਾ ਦੇਖੀ, ਵੇਟ ਇਹਦੇ ਦੂਜੇ ਲੱਗੇ, ਰਬੜ ਦੇ ਲੱਗੇ ਹੋਏ ਆ।
ਠੀਕ ਹੈ ਜੀ, ਠੀਕ ਹੈ।
ਹੂੰ
ਇਹ ਕੰਡੀਸ਼ਨ ਟਰੈਕਟਰ ਦੀ ਪੂਰੀ ਘੈਂਟ ਪਈ ਆ।
ਹਾਂ, ਟਰੈਕਟਰ ਠੀਕ ਹੈਗਾ।
ਸਾਈਡ ਗੇਅਰ 'ਚ ਆ ਜਾਂਦਾ ਤੇ
ਹਾਂ, ਆਏ ਨਹੀਂ ਆਪਾਂ ਨੂੰ ਪੈਸਾ ਤਾਂ ਵੀ ਬਾਹਲਾ ਨਵਿਆਂ ਚ ਹੈ, ਨਵਿਆਂ ਚ ਨਹੀਂ ਹੈਗਾ ਟਰੈਕਟਰ ਨੂੰ, ਠੀਕ ਆ ਕਰ।
ਹਾਂਜੀ, ਰੰਗ ਪੇਂਟ ਦਾ ਪੂਰਾ ਸੋਹਣਾ ਟਰੈਕਟਰ ਆ।
ਹੂੰ ਨਹੀਂ, ਮਾੜਾ ਮੋਟਾ ਤਾਂ ਇਹ ਵੀ ਹੋਇਆ ਵਾ, ਜਿਵੇਂ ਤੈਨੂੰ ਕਹੀ ਜਾਈਏ ਆ ਪੈ ਪੂਰਦਾਨਾ ਤੇ ਹੋਇਆ ਵਾ, ਜਿਵੇਂ ਮਾੜਾ ਮੋਟਾ ਮੇਕਅਪ ਕਰਨਾ ਪੈਂਦਾ।
ਤੇ ਕਿੰਨੇ? ਹਾਂਜੀ, ਇਹ ਬਸ ਐਂ ਥੱਲੋਂ ਹੋਇਆ ਵਾ, ਸ਼ੋਅ ਸਾਹ ਦਾ ਪੂਰਾ ਓਕੇ ਆ।
ਹਾਂ ਜੀ ਹਾਂ, ਜਿਵੇਂ ਬੰਪਰ ਜਿਹਾ ਕਰਾਤਾ ਸੀਗਾ, ਤੇ ਇਹਨੇ ਮਾੜਾ ਮੋਟਾ ਤਾਂ ਇਹ ਕਰਾਉਣਾ ਹੀ ਪੈਂਦਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਾਕੀ ਮਾੜਾ ਮੋਟਾ ਹੋ ਜਾਂਦਾ।
ਬਾਕੀ ਹਾਰ ਸ਼ਿੰਗਾਰ ਤਾਂ ਮਾੜਾ ਮੋਟਾ ਲਾਉਣਾ ਹੀ ਪੈਂਦਾ ਹੈਗਾ।
ਇਹ ਮਾਡਲ ਕਿੰਨੇ ਹੈ ਜੀ? ਹਾਂਜੀ, ਕੀ ਮਾਡਲ ਹੈ ਜੀ?
ਮਾਡਲ ਤਾਂ ਦੋ ਹਜ਼ਾਰ ਸੱਤ ਹੈ ਵੀਰੇ, ਤੇ ਤਿੰਨ ਲੱਖ ਪੰਦਰਾਂ ਹਜ਼ਾਰ ਡਿਮਾਂਡ ਕਰਦੇ ਆ, ਦੇ ਦਾਂਗੇ ਤਿੰਨ ਲੱਖ ਰੁਪਏ ਦਾ।
ਹਾਂਜੀ, ਪੂਰੇ ਤਿੰਨ ਲੱਖ ਦਾ ਟਰੈਕਟਰ ਮਿਲ ਜੂ, ਪੰਦਰਾਂ ਹਜ਼ਾਰ ਦਾ ਡਿਸਕਾਊਂਟ।
ਹਾਂਜੀ ਹਾਂਜੀ।
ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਪਲੱਸ ਵਾਲਾ।
ਇਹ ਪਲੱਸ ਵਾਲਾ ਵੀਰੇ, ਦੋ ਹਜ਼ਾਰ ਅੱਠ ਮਾਡਲ ਹੈਗਾ, ਇਹ ਤਿੰਨ ਸਪੀਡ ਹੋਇਆ ਵਾ ਹੈਗਾ।
ਠੀਕ ਹੈ ਜੀ, ਟੀ ਐਕਸ ਮਾਡਲ ਚ ਥ੍ਰੀ ਸਪੀਡ ਹੋਇਆ ਹੋਇਆ।
ਹਾਂ, ਡਿਸਟ੍ਰੀਬਿਊਟਰ ਲੱਗਿਆ ਵਾ ਇਹਦੇ ਡਬਲ ਵਾਲਾ।
ਠੀਕ ਹੈ, ਡਿਸਟ੍ਰੀਬਿਊਟਰ ਡਬਲ ਅਤੇ ਡਬਲ ਹੀ ਪੰਪ ਸੀ ਫਿਰ।
ਐਂ ਸਮਝ ਲਓ ਹੁਣ ਇਸ ਟਾਈਮ ਇਹ ਟੌਪ ਮਾਡਲ ਹੈ, ਪਾਵਰ ਸਟੀਅਰਿੰਗ ਹੈਗਾ, ਅੱਠ ਮਾਡਲ ਹੈਗਾ।
ਠੀਕ ਹੈ ਜੀ, ਟੌਪ ਮਾਡਲ ਆ ਬਾਈ, ਦੇਖ ਸਕਦੇ ਹੋ। ਫਾਈਬਰ ਵਾਲੀ ਹੁੱਡ ਲੱਗੀ ਆ, ਹੈਵੀ ਸਾਊਂਡ ਸਿਸਟਮ ਲੱਗਿਆ।
ਹਾਂ ਜੀ ਹਾਂ, ਬਾਕੀ ਡੈਕ ਡੁੱਕ ਵਧੀਆ ਲੱਗਿਆ ਹੋਇਆ ਹੈਗਾ, ਕੰਪਨੀ ਵਾਲੀ ਛਤਰੀ ਲੱਗੀ ਹੋਈ ਹੈ, ਹਾਲੈਂਡ ਦੀ ਆਉਂਦੀ ਹੈ ਜਿਹੜੀ।
ਠੀਕ ਹੈ ਜੀ, ਏਜੰਸੀ ਵਾਲੀ।
ਹਾਂ,
ਠੀਕ ਹੈ। ਤੇ ਮਡਗਾਟ ਮਡਗੂੜ ਦੇਖ ਸਕਦੇ ਹੋ ਤੁਸੀਂ, ਪੂਰੇ ਵਧੀਆ ਪਿਆ ਕੰਡੀਸ਼ਨ ਦੇ, ਤੇ ਰੰਗ ਪੇਂਟ ਦਾ ਵੀ ਸੋਹਣਾ ਟਰੈਕਟਰ ਆ, ਜੱਚਦਾ ਦੇਖਣ ਨੂੰ,
ਚੰਗਾ ਟਰੈਕਟਰ, ਹਰ ਸ਼ਿੰਗਾਰ ਵਧੀਆ ਲੱਗਿਆ ਹੋਇਆ, ਮੂਹਰੇ ਸੰਗਲੀਆਂ ਕੁੜੀਆਂ ਲਾ ਕੇ, ਮੂਹਰਲੇ ਮਗਰਾਟ ਮੂੜ।
ਪੂਰਾ ਘੈਂਟ ਬਣਾਇਆ ਹੋਇਆ, ਸੌਂਕੀਆ ਟਰੈਕਟਰ ਆ।
ਹਾਂ, ਪੂਰਾ ਹਰ ਸ਼ਿੰਗਾਰ ਲੱਗਿਆ ਹੋਇਆ। ਹਾਂ ਜੀ ਹਾਂ,
ਤੇ ਥ੍ਰੀ ਸਪੀਡ ਚ ਆ ਗਿਆ ਜੀ। ਟਾਇਰਾਂ ਦੀ ਕੀ ਕੰਡੀਸ਼ਨ ਹੋਊ ਜੀ?
ਟਾਇਰ ਹੈਗੇ ਇਹਦੇ ਅੱਸੀ ਕੁ ਪੈਸੇ ਵੀਰੇ।
ਅੱਸੀ ਪੈਸੇ ਟਾਇਰ ਆ, ਸੋਲਾਂ ਦੇ ਟਾਇਰਾਂ ਚ।
ਹਾਂ, ਇੱਧਰਲਾ ਹਾਂ ਸੋਲਾਂ ਦੇ ਟਾਇਰਾਂ ਵਾਲਾ, ਮੂਹਰਲੇ ਥੋੜੇ ਜਿਹੇ ਘੱਟ ਹੈ, ਮੂਹਰਲੇ ਪੈਂਹਠ ਕੁ ਪੈਸੇ ਟਾਇਰ ਹੈਗੇ, ਸੱਤਰ ਪੈਸੇ ਬਸ।
ਫਰੰਟ ਸਾਈਡ ਤੇ ਮਡਗਾਟ ਲੱਗਿਆ। ਠੀਕ ਹੈ ਜੀ। ਮਾਡਲ ਕਿੰਨੇ ਹੈ ਜੀ?
ਮਾਡਲ ਦੋ ਹਜ਼ਾਰ ਅੱਠ ਵੀਰੇ।
ਕੀ ਡਿਮਾਂਡ ਹੈ ਇਹਦੀ ਜੀ?
ਇਹ ਚਾਰ ਲੱਖ ਪਚਵੰਜਾ ਹਜ਼ਾਰ ਦਾ ਕਹਿੰਦੇ ਹੈਗੇ, ਬਾਕੀ ਮੌਕੇ ਤੋਂ ਹੋ ਜਾਂਦਾ ਹੁੰਦਾ ਗਾ, ਤੀਹ ਪੈਂਤੀ ਕੁ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਅੱਗੇ ਜੀ
ਇਹ ਹੈਗਾ ਗਾ ਅੱਠ ਸੌ ਪਚਵੰਜਾ ਵੀਰੇ, ਦੋ ਹਜ਼ਾਰ ਗਿਆਰਾਂ।
ਅੱਠ ਸੌ ਪਚਵੰਜਾ ਥ੍ਰੀ ਸਟਾਰ ਚ।
ਹਾਂ, ਰਿਵਰਸ ਪੀਟੀਓ ਆ ਇਹ, ਤੇ ਚੰਗਾ ਟਰੈਕਟਰ ਹੈਗਾ ਜਿੰਨਾ ਹੈਗਾ, ਸੋਹਣਾ ਟਰੈਕਟਰ ਹੈਗਾ।
ਹਾਂਜੀ, ਠੀਕ ਹੈ ਜੀ। ਤੇ ਇਹਦੇ ਟਾਇਰ ਬਿਲਕੁਲ ਨਵੇਂ ਆ ਗੁਡੀਅਰ ਦੇ।
ਹਾਂ ਜੀ ਹਾਂ,
ਇਹ ਆ ਗਿਆ ਜੀ ਚੌਦਾਂ ਦੇ ਟਾਇਰਾਂ 'ਚ,
ਚੌਦਾਂ ਦੇ ਟਾਇਰ ਆ ਗੁਡੀਅਰ ਦੇ, ਜਮਾਂ ਨਵੇਂ ਆ। ਮੂਹਰਲੇ ਹੈਗੇ ਪਚਾਸੀ ਕੁ ਪੈਸੇ ਹੈਗੇ ਟਾਇਰ
ਪਚਾਸੀ ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਥ੍ਰੀ ਸਟਾਰ ਪੀਵੀ ਪੁਆਇੰਟ ਮੋਹਾਲੀ ਦਾ, ਸਰਕਾਰੀ ਪਲੇਟਾਂ ਲੱਗੀਆਂ।
ਇਹ। ਹਾਂ, ਮੂਹਰਲੇ ਮੂਹਰਲੇ ਅਪੋਲੋ ਦੇ ਹੈਗੇ।
ਹਾਂਜੀ,
ਇਹ ਟਰੈਕਟਰ ਐ ਸਾਮ ਕਹਿ ਸਕਦੇ ਆਪਾਂ ਪੂਰੇ ਚੰਗਿਆਂ ਚ ਹੈਗਾ ਵੀ, ਮਤਲਬ ਕਿ ਚੰਗਿਆਂ ਚ ਹੁੰਦਾ ਨਾ, ਉਵੇਂ ਕਹਿ ਸਕਦੇ ਆ।
ਠੀਕ ਹੈ ਜੀ।
ਤੇ ਹਲੇ ਨਿਕਲ ਨੂੰ ਉਵੇਂ ਹੀ ਪੈ ਰਹੇ ਮਾਰੋ ਮਾਰੇ। ਹਾਂ, ਦੇ ਚਮਕਦੇ ਪਏ ਆ ਹਲੇ ਤਾਈਂ।
ਹਾਂ, ਪੂਰਾ ਸੋਹਣਾ ਟਰੈਕਟਰ ਆ। ਠੀਕ ਹੈ ਜੀ।
ਹਾਂ,
ਮੜਗਾੜ ਮੜਗੂੜ ਵਿੱਚੋਂ ਵੀ ਵਧੀਆ ਪਏ ਆ, ਇਹ ਰੰਗ ਪੇਂਟ ਦਾ ਸੋਹਣਾ ਟਰੈਕਟਰ।
ਉਹ ਇੰਜਨ ਗੇਅਰ ਦਾ ਵੀ ਠੀਕ ਆ ਟਰੈਕਟਰ, ਕਿਉਂਕਿ ਮੈਂ ਚਲਾ ਕੇ ਦੇਖ ਕੇ ਆਇਆ, ਲੈ ਕੇ ਆਇਆਗਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਸੋਹਣਾ ਟਰੈਕਟਰ ਹੈਗਾ, ਚਲਾਈ ਕੋਈ ਗੱਲ।
ਤੇ ਇਹ ਮਾਡਲ ਜੀ?
ਇਹ ਮਾਡਲ ਦੋ ਹਜ਼ਾਰ ਗਿਆਰਾਂ ਵੀਰੇ।
ਕੀ ਡਿਮਾਂਡ ਹੈ ਜੀ?
ਮੰਡੀ ਵਾਲਾ ਰੇਟ ਤਾਂ ਚਾਰ ਲੱਖ ਦਸ ਹਜ਼ਾਰ ਲਿਖਿਆ ਵਾ, ਬਾਕੀ ਮੌਕਾ ਹੋ ਜਾਂਦਾ ਹੁੰਦਾ ਗਾ।
ਹਾਂਜੀ। ਠੀਕ ਹੈ ਜੀ। ਹਰੇਕ ਟਰੈਕਟਰਾਂ 'ਚੋਂ ਦਸ ਪੰਦਰਾਂ ਹਜ਼ਾਰ ਦੇ ਮਾਨਤਾਨ ਹੋ।
ਦਸ ਪੰਦਰਾਂ ਹਜ਼ਾਰ ਤਾਂ ਨਾਰਮਲੀ ਹੁੰਦਾ ਹੀ ਆ ਯਾਰ, ਇੰਨੇ ਕੁ ਥੋੜੇ ਮੋਟੇ ਵੱਧ ਤਾਂ ਲਿਖਣੇ ਪੈਂਦੇ ਆ ਉਹਦਾ। ਕਈ ਵਾਰ ਐ ਹੁੰਦਾ ਨਾ ਅਗਲਾ ਵਿੱਚ,
ਠੀਕ ਹੈ ਜੀ। ਫਿਰ ਉਨੇ ਹੀ ਕਹਿਣਾ ਵੀ ਹਾਂ।
ਹਾਂ, ਵਿੱਚ ਕੋਈ ਆ ਆ ਜਾਂਦਾ ਕੋਈ, ਕਈ ਵਾਰ ਕੋਈ ਨਾਲ ਕਮਿਸ਼ਨ ਵਾਲਾ ਆ ਜਾਂਦਾ, ਫਿਰ ਉਹਦੀ ਐਡਜਸਟਮੈਂਟ ਕਰਨੀ ਪਈ, ਕਈ ਵਾਰ ਬੱਟੇ ਸੱਟੇ ਵਾਲਾ ਆ ਜਾਂਦਾ ਕੋਈ, ਸਾਰਾ ਕੁਝ ਦੇਖਣਾ ਪੈਂਦਾ।
ਠੀਕ ਹੈ ਜੀ। ਅੱਗੇ ਜੀ?
ਇਹ ਸੱਤ ਸੌ ਪੈਂਤੀ ਹੈ ਵੀਰੇ।
ਸੱਤ ਸੌ ਪੈਂਤੀ ਆ ਗਏ, ਸਤਾਨਵੇਂ ਮਾਡਲ।
ਹਾਂ, ਸਤਾਨਵੇਂ ਮਾਡਲ ਆ ਟਰੈਕਟਰ, ਠੀਕ ਟਰੈਕਟਰ ਠੀਕ ਆ ਕਰਾਂ।
ਹਾਂਜੀ। ਠੀਕ ਹੈ ਜੀ। ਕੀ ਕੰਡੀਸ਼ਨ ਹੈ ਟਾਇਰਾਂ ਦੀ ਜੀ?
ਹੂੰ, ਟਾਇਰ ਤਾਂ ਹੈਗੇ ਆ ਤੇ ਪਚਾਸੀ ਕੁ ਪੈਸੇ ਆ, ਪਚਾਸੀ ਨੱਬੇ ਪੈਸੇ।
ਠੀਕ ਹੈ ਜੀ।
ਹੂੰ, ਮੂਹਰਲੇ ਘੱਟ ਆ ਥੋੜੇ, ਮੂਹਰਲੇ ਪੈਂਹਠ ਕੁ ਪੈਸੇ ਆ।
ਠੀਕ ਹੈ ਜੀ।
ਹਾਂਜੀ, ਇਹ ਮਾਡਲ ਸਤਾਨਵੇਂ ਵੀਰੇ।
ਮਾਡਲ ਜੀ ਇਹ? ਸਤਾਨਵੇਂ ਮਾਡਲ, ਪੀ ਬੀ ਤਿੰਨ ਬਠਿੰਡੇ ਦਾ ਨੰਬਰ ਆ।
ਹੂੰ, ਰੰਗ ਬੇਟ ਦਾ ਠੀਕ ਆ ਜਿੰਨਾ ਕੁ ਹੈਗਾ, ਓਰੀਜਨਲ ਜਿਹਾ ਹੀ ਆ।
ਰੰਗ ਪੇਂਟ ਦਾ ਟਰੈਕਟਰ ਜੀ? ਸੋਹਣਾ ਹੈ ਟਰੈਕਟਰ, ਓਰੀਜਨਲ।
ਹਾਂ, ਔਰ ਮਾਰੀਆਂ ਕੋਰਾਂ ਕੂਰਾਂ ਤਾਂ ਮਾੜੀਆਂ ਮੋਟੀਆਂ ਹੋਈਆਂ, ਥੱਲੋਂ ਬਾਡੀ ਬੂਡੀ ਲੈਣ ਦਾ ਉਹ ਓਰੀਜਨਲ ਆ ਸਾਰਾ।
ਠੀਕ ਹੈ ਜੀ। ਬਾਕੀ ਪੂਰਾ ਓਕੇ ਆ। ਤੇ ਡਿਮਾਂਡ ਜੀ ਇਹਦੀ?
ਹਾਂ, ਡਿਮਾਂਡ ਤਾਂ ਇੱਕ ਲੱਖ ਅੜਤਾਲੀ ਹਜ਼ਾਰ ਕਰਦੇ ਆਂਗੇ, ਮੌਕੇ ਤੇ ਦੇ ਦਾਂਗੇ ਪੈਂਤੀ ਕੁ ਹਜ਼ਾਰ ਦਾ।
ਹਾਂਜੀ। ਠੀਕ ਹੈ ਜੀ। ਅੱਗੇ ਜੀ?
ਹਾਂ ਜੀ, ਨਹੀਂ ਆਪਣੇ ਇਹੀ ਟਰੈਕਟਰ ਸੀ, ਕਿਸੇ ਜ਼ਿਮੀਂਦਾਰ ਪਾਰਟੀ ਦਾ ਹੈਗਾ।
ਠੀਕ ਹੈ ਜੀ। ਤੇ ਜੇ ਵੀਰੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ ਜੀ?
ਹਾਂ ਹਾਂ, ਵਿੱਚ ਕਟਾਉਣ ਨੂੰ ਆ ਵੀ ਵਿੱਚ ਕੱਟਿਆ ਹੋਇਆ ਵੀਰੇ, ਇਹ ਵੀ ਆਪਣਾ ਸੋਨਾਲੀਕਾ ਦੇ ਵਿੱਚ ਕੱਟਿਆ ਸੀ, ਕੱਟਣੇ ਤਾਂ ਪੈਂਦੇ ਆ ਵਿੱਚ ਜਦੋਂ ਨਵੇਂ ਪੁਰਾਣੇ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਐਕਸਚੇਂਜ ਆਫਰ ਆ ਵੀ ਪੁਰਾਣਾ ਲਿਆਓ ਨਵਾਂ ਲੈ ਜਾਓ।
ਹਾਂ ਜੀ ਹਾਂ, ਬਸ ਸਾਰਾ ਕੁਝ ਹੀ ਕਰਨਾ ਪੈਂਦਾ ਵੀਰੇ, ਬਾਕੀ ਲੋਨ ਲੋਨ ਵੀ ਕਰਾ ਦਿੰਦੇ ਆ, ਸਾਰਾ ਸਾਰਾ ਕੁਝ ਹੋ ਜਾਂਦਾ।
ਠੀਕ ਹੈ ਜੀ। ਲੋਨ ਦੀ ਸੁਵਿਧਾ ਵੀ ਹੈਗੀ ਹੈ।
ਬਾਰਾਂ ਮਾਡਲ ਤੋਂ ਉੱਪਰ ਉੱਪਰ ਦਾ ਲੋਨ ਹੋ ਜਾਂਦਾ।
ਤੇ ਪਿੰਡ ਜੀ ਕਿਹੜਾ ਆਪਣਾ?
ਮੈਂ ਇਹਦਾ ਮੈਂ ਤਾਂ ਰਹਿਣਾ ਬਰਨਾਲੇ ਆ ਵੀਰੇ, ਤੇ ਮੇਰੇ ਤਾਂ ਰਹਿਸ਼ ਬਰਨਾਲੇ ਆ, ਤੇ ਆਪਣੇ ਟਰੈਕਟਰ ਖੜੇ ਹੁੰਦੇ ਪੱਖੋ ਕੈਂਚੀਆਂ, ਉੱਥੇ ਬਾਈ ਬਹਿੰਦਾ ਹੁੰਦਾ ਲਾਲਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਅੱਜ ਸੋਮਵਾਰ ਤੋਂ ਬਿਨਾਂ ਟਰੈਕਟਰ, ਸੋਮਵਾਰ ਨੂੰ ਮੰਡੀ 'ਚ ਹੁੰਦੇ ਆ, ਸੋਮਵਾਰ ਤੋਂ ਬਿਨਾਂ ਉੱਥੇ ਹੁੰਦੇ ਆਪਣੇ ਪੱਖੋ ਕੈਂਚੀਆਂ ਹੁੰਦੇ ਆ।
ਪੱਖੋ ਕੈਂਚੀ। ਠੀਕ ਹੈ ਜੀ। ਤੇ ਕੰਟੈਕਟ ਨੰਬਰ ਜੀ?
ਕੰਟੈਕਟ ਮੇਰਾ ਤਾਂ ਹੈਗਾ ਅਠਾਨਵੇਂ ਇੱਕ ਸੌ ਪਚਵੰਜਾ ਚੁਹੱਤਰ ਸੱਤ ਪਚਵੰਜਾ, ਤੇ ਬਾਈ ਉੱਥੇ ਪੱਖੋ ਕੈਂਚੀਆਂ ਬਹਿੰਦਾ, ਉਹਨਾਂ ਦਾ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਪਝੱਤਰ ਛੇ ਸੌ ਬਹੱਤਰ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।